ਆਹਾ, ਵੇਖੋ ਰੰਗ ਕੁਦਰਤ ਦੇ, ਕਿੱਡੇ ਸੋਹਣੇ ਲੱਗਦੇ ਨਿੱਕੇ ਨਿੱਕੇ ਬੱਚੇ। ਆਹਾ ਹਾ ਹਾ। ਅਸੀਂ ਨਾ ਅੱਗੇ ਇਹਨਾਂ ਨੂੰ ਰੋਟੀ, ਦੁੱਧ, ਘਿਓ ਭੇ ਕੇ ਪਾਉਣੇ ਹਾਂ, ਤੇ ਸਾਨੂੰ ਕਿਸੇ ਸੱਜਣ ਨੇ ਬੜਾ ਸੋਹਣਾ ਸੁਝਾਅ ਦਿੱਤਾ ਵੀ ਤੁਸੀਂ ਨਾ ਇਹਨਾਂ ਨੂੰ ਕੈਟ ਖੁਰਾਕ ਤੇ ਜਾਂ ਇਹਨਾਂ ਨੂੰ ਸੈਰੀਲੈਕ ਖੁਰਾਕ ਲਿਆ ਕੇ ਪਾਓ ਜਿਹੜੀ ਇਹਨਾਂ ਦੀ ਹੁੰਦੀ ਆ। ਬੜਾ ਵਧੀਆ ਸੁਝਾਅ ਲੱਗਾ ਸਾਨੂੰ। ਦੱਸ ਬਈ ਆਹ ਹੁਣ ਕੀ ਆਪਣਾ?
ਵਧੀਆ ਵਧੀਆ ਸੈਰਲੈਕ।
ਆਵੇ ਆਵੇ, ਹੁਣ ਆਪਾਂ ਸੈਰੀਲੈਕ ਤੇ ਨਾਲ ਸਾਰਾ ਲਿਆਂਦਾ ਬਣਾ ਕੇ, ਸੈਰੀਲੈਕ ਪਾਇਆ ਵਿੱਚ ਆ। ਬਸ ਬਸ, ਆਜੋ ਆਜੋ। ਹੁਣ ਹੈਂ ਕਿੱਧਰ ਚੱਲੇ ਹੁਣ ਆਪਾਂ? ਉਹ ਪਾਈਏ ਉੱਥੇ ਆ ਪਾਉਣੇ ਆ।
ਉਹ ਕਟੋਰੀ ਫੜੋ ਉਹਦੀ। ਚਲੋ ਆਜੋ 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 ਆਜੋ।
ਆਜੋ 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 ਸ਼ੇਰੋ, ਆਜੋ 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 ਭੈਣੋ, ਆਜੋ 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 ਬਈ, ਆਜੋ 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 ਸੱਜਣੋ, ਆਜੋ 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 ਆਜੋ, ਆ ਲੈ ਆ ਲੈ ਆ ਲੈ ਬਈ, ਆਹਾ ਹਾ ਹਾ, ਆਜੋ, ਕਿੰਨਾ ਮਜ਼ਾ ਆਉਣ ਡਿਆ।
ਆਈ ਆਈ ਪਾ ਦੋ।
ਆਜੋ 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 ਆਜੋ, ਥੋੜੇ ਵਿਛਾ ਜੋ ਵੀ ਡਰਦੇ, ਆਜੋ।
ਮੇਰੇ ਕੋਲ ਡਰਦੇ ਥੋੜਾ ਥੋੜਾ।
ਲਓ ਬਈ, ਹੁਣ ਆਪਾਂ ਉਹੋ ਹੀ ਜਿਹੜਾ ਕਿ ਸੱਜਣ ਨੇ ਕਮੈਂਟ ਕੀਤਾ ਸੀ ਨਾ, ਬੜਾ ਵਧੀਆ ਸਾਨੂੰ ਲੱਗਾ।
ਵਾਕਿਆ ਖਾਂਦੇ ਬੜੇ ਸਵਾਦਾਂ ਨਾਲ ਆ ਇਹ, ਖਾਂਦੇ ਹੀ ਬੜੇ ਸਵਾਦਾਂ ਨਾਲ ਆ ਨਾ।
ਹੈਂ, ਤੇ ਕੀ ਹੁਣ ਆਪਾਂ ਪਾਤਾ ਵਿੱਚ ਉਹ ਹੀ ਕਿਹੜੀ ਚੀਜ਼ ਸੀ?
ਸੈਰੀਲੈਕ, ਸੈਰੀਲੈਕ।
ਸੈਰੀਲੈਕ ਕੈਟ ਖੁਰਾਕ ਉਹ ਪਾਤਾ ਵਾ।
ਹਾਂ, ਬਾਅਦ ਚ ਉਹ ਲੈ ਕੇ ਆਵਾਂਗੇ, ਹਲੇ ਛੋਟੇ ਇਹਨਾਂ ਕੋਲ ਖਾਦੇ ਨਹੀਂ ਜਾਣੇ।
ਤੇ ਹੁਣ ਹੁਣ ਵੇਖੋ, ਆਹੋ ਆਹੋ, ਵੇਖੋ ਹੋਰ ਆ ਗਿਆ ਜੀ ਇੱਕ, ਇੱਕ ਉਹ ਬਾਹਰ ਉਧਰ ਵੀ ਖੜਾ ਜੀ।
ਹਾਲੇ ਨਾ ਲਿਕਵਿਡ ਲਿਕਵਿਡ ਜੀ ਚੀਜ਼ ਖਾਂਦੇ ਚ ਉਹ ਵੀ ਚੱਟ ਚੱਟ ਕੇ ਚੱਟ ਚੱਟ ਕੇ ਖਾਂਦੇ ਨਾ।
ਤੇ ਬਾਕੀ ਉਹ
ਹਾਲੇ ਥੋੜੀ ਜਿਹੀ ਸਖਤ ਚੀਜ਼ ਨਹੀਂ। ਹਾਂ, ਚੌਥਾ ਵੀ ਆ ਗਿਆ, ਇਹ ਕਿੱਥੋਂ ਆ ਗਿਆ?
ਵਾਹ, ਕਿੱਡੇ ਸੋਹਣੇ ਲੱਗਦੇ ਓਏ, ਵੇਖੋ ਰੰਗ ਕਰਤਾਰ ਦੇ। ਵਾਕਈ ਹੁਣ ਅੱਗੇ ਨੂੰ ਤਕੜੇ ਹੋ ਗਈ ਓਏ। ਹੁਣ ਆਪਾਂ ਇਹਨਾਂ ਨੂੰ ਸੈਰੀਲੈਕ ਪਾ, ਸੈਰੀਲੈਕ ਤੇ ਕੈਟ ਖੁਰਾਕ ਪਾਤੀ ਆ, ਨਾਲ ਆਪਾਂ ਨਾ ਦੁੱਧ ਘਿਓ ਵੀ ਪਾ ਦਿਆ ਕਰਨਾ, ਨਾਲ ਦੁੱਧ ਦਾ ਵਾਲੀ ਰੋਟੀ ਭੇ ਕੇ ਘਿਓ ਉਹ ਵੀ ਪਾ ਦਿਆ ਕਰਨਾ ਵਾ।
ਆਹੋ, ਜਦੋਂ ਵੱਡੇ ਹੋ ਗਏ ਫਿਰ ਉਹ ਖਵਾ ਦਿਆ ਕਰਾਂਗੇ ਨਾ। ਹੂੰ। ਨਹੀਂ, ਉਹ ਵੀ ਬੜੀ ਵਧੀਆ ਖੁਰਾਕ ਆ, ਜਿਸ ਤਰ੍ਹਾਂ ਦੁੱਧ ਦੇ ਵਿੱਚ ਰੋਟੀ ਥੋੜਾ ਚਮਚਾ ਘਿਓ ਦਾ ਸੁੱਟ ਦਈਏ ਨਾ, ਉਹਨਾਂ ਇਹਨਾਂ ਨੂੰ ਖੁਰਾਕ ਵਧੀਆ ਮਿਲ ਜਾਂਦੀ ਆ।
ਹੂੰ, ਕਿਉਂਕਿ ਹੁਣ ਪੰਗਾ ਇਹ ਆ ਨਾ, ਇਹਨਾਂ ਦੀ ਦਸ ਕੁ ਦਿਨ ਦੇ ਸੀ ਜਦੋਂ ਆਪਣੇ ਘਰ ਆਇਆ, ਤੇ ਜਦੋਂ ਵੀਹ ਕੁ ਦਿਨ ਦੇ ਹੋਏ ਤੇ ਅਜੇ ਤੇ ਵਿਚਾਰੇ ਦੁੱਧ ਚੁੰਘਦੇ ਸੀ, ਤੇ ਮਾਂ ਇਹਨਾਂ ਦੀ ਵਿਚਾਰੀ ਕਿਤੇ ਇਹਨਾਂ ਲਈ ਖਾਣਾ ਖੂਣਾ ਲੈਣ ਗਈ ਆ, ਤੇ ਮੁੜ ਕੇ ਪਤਾ ਨਹੀਂ ਕਿਹਦੇ ਜ਼ਾਲਮ ਦੇ ਦਾਗ ਹੀ ਵਾਪਸ ਨਹੀਂ ਆਈ ਅਜੇ।
ਹੂੰ। ਨਹੀਂ
ਕਈ ਵਾਰੀ ਅੱਗੇ ਤੇ ਆ ਜਾਂਦੀ ਦੋ ਤਿੰਨ ਦਿਨ ਪਿੱਛੋਂ, ਤਿੰਨ ਚਾਰ ਦਿਨ ਹੋਏ ਆ।
ਨਹੀਂ, ਮੈਂ ਇਸ ਤਰ੍ਹਾਂ ਕਰਦੀ ਨਾ, ਰੋਟੀ ਕੁੱਟ ਕੇ ਨਾ ਚੂਰੀ ਵਾਂਗੂ ਬਰੀਕ ਬਰੀਕ ਸੈਰੇਲੈਕ ਵਾਂਗੂ ਬਣਾ ਦਿੰਨੀ ਆ ਤੇ ਵਿੱਚ ਫਿਰ ਦੁੱਧ ਪਾ ਦਿੰਨੀ ਆ, ਇਹਦੇ ਵਿੱਚ ਥੋੜਾ ਜਿਹਾ ਅੱਧਾ ਚਮਚਾ ਘਿਓ ਦਾ।
ਹੂੰ, ਅੱਛਾ ਆ ਤੇ ਆਵੇ ਆਪਾਂ ਨੂੰ ਹੋਵੇ, ਆਪਾਂ ਹੁਣ ਉਹ ਵੀ ਹੁਣ ਆਹ ਤੇ ਜ਼ਿਆਦਾ।
ਉਹ ਵਧੀਆ, ਉਹ ਵੀ ਵਧੀਆ ਖੁਰਾਕ ਬਣ ਜਾਂਦੀ, ਪਰ ਹਾਂ ਵੀ ਜ਼ਿਆਦਾ ਵਧੀਆ ਵਾ।
ਆਜੋ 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 ਆਜੋ, ਇੱਕ ਦੋ ਤਿੰਨ ਚਾਰ ਪੰਜ, ਆਜੋ ਆਜੋ, ਟੀ ਟੀ ਬੀ ਟੀ ਸੀ ਟੀ, ਆਜੋ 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 ਆਜੋ। ਵੇਖ ਵੀ, ਆਹਾ ਹਾ, ਆਜਾ ਆਜਾ ਓਏ, ਆਜਾ ਸੱਜਣਾ। ਆਹਾ ਹਾ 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 ਹਾ, ਵੇਖੋ ਰੰਗ ਕਰਤਾਰ ਦੇ। ਉਹ ਵੇਖੋ ਕਿੱਡੇ ਪ੍ਰੇਮ ਨਾਲ ਸਾਰੇ ਹੀ ਇਕੱਠਾ ਖਾ ਰਹੇ ਆ।
ਹੁਣ ਦੋ ਘੰਟੇ ਵਿਚਾਰੇ ਨੂੰ ਲੰਘ ਜਾਣਗੇ।
ਹੁੰਦਾ ਹਾਂ ਇਨਸਾਨ ਤੇ ਥਾਲੀ ਚੁੱਕ ਚੁੱਕ ਮਾਰਨੀ ਸੀ, ਲੜੀ ਜਾਣਾ ਸੀ, ਕਦੀ ਮਾਂ ਨੂੰ ਕੋਈ ਆਖ, ਕਦੀ ਪਿਓ ਨੂੰ। ਇਹ ਵਿਚਾਰੇ
ਪਰ ਇੱਕ ਗੱਲ, ਉਹ ਬਿੱਲਾ ਬਹੁਤ ਸਿਆਣਾ ਵਾ ਉਹ ਵੇਲਾ।
ਉਹ ਇਹਨਾਂ ਦਾ ਮਾਮਾ ਮੰਮਾ ਲੱਗਦਾ ਜਾਂ ਚਾਚਾ ਚੂਚਾ ਲੱਗਦਾ
ਉਹ ਆਪਾਂ ਉਹਨੂੰ ਅਸੀਂ ਲਾਗੇ ਪਾ ਦੇਣਾ ਨਾ, ਉਹਨੇ ਨਹੀਂ ਖਾਣਾ ਜਿੰਨਾ ਚਿਰ ਇਹ ਰੱਜ ਨਹੀਂ ਜਾਂਦੇ। ਇਹਨਾਂ ਨੇ ਉਹਦਾ ਵੀ ਪਾਇਆ ਜਾ ਕੇ ਖਾਣ ਡੈ ਪੈਣਾ।
ਮੇਰੇ ਹਿਸਾਬ ਨਾਲ। ਉਹ ਵੀ ਰਿਸ਼ਤੇਦਾਰੀ ਚ ਉਹਨਾਂ ਦਾ ਚਾਚਾ ਹੀ ਆ। ਉਹ ਪਹਿਲੋਂ ਨਹੀਂ ਖਾਂਦਾ, ਜਦੋਂ ਖਾ ਲੈਣ ਨਾ ਤੇ ਵਧੀਆ ਕੱਟਿਆ ਫੇਰ ਖਾਂਦਾ।
ਹੂੰ
ਇਹਨਾਂ ਧਿਆਨ ਬੜਾ ਰੱਖਦਾ ਵਾ।
ਹੂੰ ਹੂੰ, ਧਿਆਨ ਰੱਖਦਾ।
ਉਹ ਵੀ ਇੱਥੇ ਹੈਗਾ ਕਿਤੇ ਵਿਚਾਰਾ ਬੈਠਾ ਵਾ, ਉਹਨੇ ਬਾਅਦ ਚ ਆਉਣਾ ਵੇਖੀ।
ਉਹ ਜਦੋਂ ਬਾਹਰ ਅੰਦਰ ਜਾਂਦਾ ਇਹਨਾਂ ਤੋਂ ਚੋਰੀ ਜਾਂਦਾ ਵੀ ਕਿਤੇ ਮੈਨੂੰ ਮਗਰ ਨਾ ਆ ਜਾਣ।
ਆਏ ਹਾ ਹਾ, ਹੁਣ ਵੇਖ ਇਹ ਯਾਦ ਨਾ ਅੱਗੇ ਨਾਲ ਬਣ ਗਿਆ ਸਰੀਰ ਇਹਨਾਂ ਦਾ।
ਬਾਹਰ ਕੁੱਤੇ ਬੜੇ, ਅਸੀਂ ਤਾਂ ਬੂਹਾ ਬੰਦ ਕਰਕੇ ਰੱਖਦੇ ਆ।
ਹਾ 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 ਹਾ, ਆਏ ਓਏ, ਕਿੱਡੇ ਸੋਹਣੇ ਲੱਗਦੇ ਆ।
ਚੱਲ ਠੀਕ ਆ ਫਿਰ।
ਜਦੋਂ ਇਹ ਚੂੰ ਚੂੰ ਕਰਦੇ ਆ, ਕੁੱਤੇ ਤੇ ਬਾਹਰ ਹੀ ਭੌਂਕਣ ਡੈ ਪੈਂਦੇ ਆ ਵੀ।
ਹੈਂ, ਆਹੋ ਆਹੋ, ਬਾਹਰ ਸੁਣ ਲੈਂਦੇ ਆ, ਪਰ ਇਸ ਤਰ੍ਹਾਂ ਨਾ ਉਹ ਜਿਹੜੇ ਆਪਣੇ ਡੈਡੀ ਮੰਮੀ ਆ ਤੇ ਉਹ ਸਾਰੇ ਦਿਹਾੜੀ ਦੋਵੇਂ ਬੂਹੇ ਬੰਦ ਕਰਕੇ ਰੱਖਦੇ, ਤੇ ਤਦੇ ਤੇ ਸੇਫ ਆ ਇੱਥੇ ਵਿਚਾਰੇ, ਇਹਨਾਂ ਨੂੰ ਪਤਾ ਵਾ, ਤਦੇ ਤੇ ਆਪਣੇ ਦੁਆਲੇ ਦੁਆਲੇ ਘੁੰਮਦੇ ਆ। ਉਹ ਬੂਹੇ ਬੰਦ ਕਰਕੇ ਰੱਖਦੇ ਆ ਵੀ ਇਹਨਾਂ ਨੂੰ ਪਤਾ ਵਾ ਕੋਈ ਕੁੱਤਾ ਬਿੱਲੀ ਨਹੀਂ ਹੁੰਦਾ। ਮੁੜ ਕੇ ਰਾਤ ਨੂੰ
ਕੱਲ ਅਸੀਂ ਕੋਠੇ ਤੇ ਪੌੜੀ ਲਾ ਬੈਠੇ ਤੇ ਸਾਰੇ ਪੌੜੀ ਥਾਣੀ ਕੋਠੇ ਤੇ ਨਾ ਚੜ ਗਏ।
ਆਹ ਆਹ ਲਾਗੇ,
ਮੁੜ ਕੇ ਅਸੀਂ ਲੱਭਦੇ ਫਿਰੀਏ ਕਿੱਥੇ ਗਏ, ਤੇ ਉੱਥੇ ਕੋਠੇ ਤੇ ਖੇਡਣ ਡਏ। ਮੁੜ ਕੇ ਦਬ ਦਬ ਤਾਰੇ ਤੇ ਫਿਰ ਪੌੜੀ ਲਾਈ, ਅਸੀਂ ਕਿਹਾ ਇਹਨਾਂ ਆਹੋ।
ਪਰ ਫਿਰ ਪੰਗਾ ਹੋਰ ਪੈ ਗਿਆ ਸੀ, ਬਾਕੀ ਤੇ ਉਤਰ ਗਏ, ਇੱਕ ਵਿਚਾਰਾ ਰਹਿ ਗਿਆ ਤੇ ਮੇਰੇ ਵੱਲ ਵੇਖ ਕੇ ਚੂੰ ਚੂੰ ਕਰੇ, ਮੈਨੂੰ ਪਤਾ ਨਾ ਲੱਗੇ।
ਆਹੋ, ਫਿਰ ਡੈਡੀ ਨੇ ਵਿਚਾਰਿਆਂ ਪੌੜੀ ਲਾਈ ਵੀ ਇਹ ਨਾ ਹੋਵੇ ਹੁਣ ਗਾਂਹ ਦੀ ਗਾਂਹ ਵਿਚਾਰੇ ਕਿਤੇ ਹੋਰ ਪਾਸੇ ਚੱਲ ਜਾਣ, ਕੁੱਤਿਆਂ ਦੇ ਦਾ ਨਾ ਆ ਜਾਣ।
ਫਿਰ ਡੈਡੀ ਜੀ ਨਾਲ ਪੌੜੀ ਲਿਆਂਦੀ ਭਾਪੇ ਸਾਡੇ ਨੇ, ਤੇ ਫਿਰ ਆਪਾਂ ਇਹਨਾਂ ਨੂੰ ਉਤਾਰਿਆ ਤੇ ਬੜਾ ਹੀ ਖੁਸ਼ ਹੋਇਆ। ਮੁੜ ਕੇ ਨਾ ਭੱਜੇ ਜਾਣ ਇੱਕ ਦੂਜੇ ਨਾਲ ਜੱਫੀਆਂ ਪਾਈ ਜਾਣ ਬਲੂੰਗੇ ਨਿੱਕੇ ਨਿੱਕੇ, ਹਾ ਹਾ। ਫਿਰ ਡੈਡੀ ਨਾਲ ਮੁੜ ਕੇ ਪੌੜੀ ਲਾ ਲਾ ਹੂੰ ਨਹੀਂ ਨਹੀਂ,
ਚਲੋ ਇੱਥੇ ਰਹਿਣਗੇ, ਬਚੇ ਰਹਿਣਗੇ, ਜੇ ਵੱਡੇ ਹੋ ਗਏ ਥੋੜੇ ਜਿਹੇ ਨਾ ਕਿਸਕਣ ਪੈਣਾ ਮੁੜ ਕੇ।
ਚਲੋ ਉਹ ਤੇ ਜੋ ਪਰਮਾਤਮਾ ਦਾ ਹੁਕਮ ਹੈ ਵੇਖੇ ਜਾਊ, ਹੁਣ ਆਪਾਂ ਤੇ ਆਪਣਾ ਕੰਮ ਕਰੀ ਜਾਈਏ, ਅੱਗੇ ਜੋ ਜੋ ਚੱਲੂ ਠੀਕ ਹੈ ਭਈ, ਚੱਲਦਾ ਜਾਊਗਾ ਚੱਲਦਾ ਜਾਊਗਾ।
ਨਹੀਂ ਨਹੀਂ, ਰੱਜ ਲਿਆ ਹੁਣ।
ਹਾਂ ਚੱਲ ਹਾਂ ਚਲੋ ਠੀਕ ਆ, ਕਰੀਏ ਹੁਣ ਆਪਾਂ ਵੀ, ਮੈਂ ਡਿਊਟੀ ਡਾਟੀ ਜਾਣਾ ਨਾ, ਸ਼ਾਮ ਨੂੰ ਫਿਰ ਆਪਾਂ ਖੁਰਾਕ ਪਾਉਣੀ ਇਹਨਾਂ ਨੂੰ।
ਵੇਖੋ ਜ਼ਬਾਨਾਂ ਮਾਰਨਾ। ਹੂੰ ਹੂੰ, ਠੀਕ ਹੈ, ਠੀਕ ਹੈ, Okay okay okay.
ਠੀਕ ਆ, ਕਰੀਏ।